वेलकम टू खन्ना न्यूज़ लाइव समराला ਦੇ ਨੇੜੇ ਪਿੰਡ ਮੁਸਕਾਬਾਦ ਦੇ ਵਿੱਚ ਲੱਗ ਰਹੀ ਬਾਇਓ ਗੈਸ ਫੈਕਟਰੀ ਪਲਾਂਟ ਦਾ ਵਿਰੋਧ ਪਿਛਲੇ 2 ਸਾਲਾਂ ਤੋਂ ਪਿੰਡ ਮੁਸਕਾਬਾਦ ਅਤੇ ਨਾਲ ਲੱਗਦੇ ਦੋ ਪਿੰਡ ਕਰ ਰਹੇ ਹਨ ਅਤੇ ਇਨ੍ਹਾਂ ਪਿੰਡਾਂ ਵਿੱਚੋਂ ਬੀਤੇ 2 ਸਾਲਾਂ ਵਿੱਚ ਸਮਰਾਲਾ ਇਲਾਕੇ ਵਿੱਚ ਨੈਸ਼ਨਲ ਹਾਈਵੇ ਜਾਮ ਕਰਕੇ ਤਰਨਾ ਵੀ ਲਗਾ ਚੁੱਕੇ ਹਨ ਅਤੇ ਚੰਡੀਗੜ੍ਹ ਵਿਖੇ ਚੀਫ ਫੈਕਟਰੀ ਨਾਲ ਵੀ ਮੁਲਾਕਾਤ ਕਰ ਚੁੱਕੇ ਹਨ ਪਰ ਹਜੇ ਤੱਕ ਕੋਈ ਹੱਲ ਨਹੀਂ ਨਿਕਲਿਆ ਇਸ ਸਮੰਦੇ ਵਿੱਚ ਹੁਣ ਪਿੰਡ ਮੁਸ਼ਕਾਬਾਦ ਅਤੇ ਨਾਲ ਲੱਗਦੇ ਪਿੰਡ ਖੇਰਨੀਆਂ ਅਤੇ ਟੱਪਰੀਆਂ ਦੇ ਨਿਵਾਸੀਆਂ ਅਤੇ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਨਾਲ ਗੈਸ ਫੈਕਟਰੀ ਪਲਾਂਟ ਦੇ ਬਿਲਕੁਲ ਸਾਹਮਣੇ ਬੀਤੇ 4 ਦਿਨਾਂ ਤੋਂ ਤਰਨਾ ਲਗਾਇਆ ਗਿਆ ਹੈ ਅਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਸੈਂਕੜੇ ਪਿੰਡ ਨਿਵਾਸੀ ਅਤੇ ਕਿਸਾਨ ਤਰਨੇ ਵਿੱਚ ਸ਼ਾਮਿਲ ਹਨ ਇਸ ਮੌਕੇ ਪਿੰਡ ਦੇ ਸਰਪੰਚ ਮਾਲਵਿੰਦਰ ਸਿੰਘ ਲਵਲੀ ਦਾ ਕਹਿਣਾ ਸੀ ਕਿ ਅਸੀਂ ਪਿਛਲੇ 2 ਸਾਲਾਂ ਤੋਂ ਫੈਕਟਰੀ ਪਲਾਂਟ ਦਾ ਵਿਰੋਧ ਕਰ ਰਹੇ ਹਾਂ ਸਾਡੀ ਨਾ ਸੱਤਾਧਾਰੀ ਸਰਕਾਰ ਅਤੇ ਨਾ ਪ੍ਰਸ਼ਾਸਨ ਸੁਣ ਰਿਹਾ ਹੈ ਅਸੀਂ ਪਹਿਲਾ ਨੈਸ਼ਨਲ ਹਾਈਵੇ ਜਾਮ ਕਰਕੇ ਅਣਮਿੱਥੇ ਸਮੇਂ ਲਈ ਦਰਣਾ ਲਗਾਇਆ ਸੀ ਪਰ ਪ੍ਰਸ਼ਾਸਨ ਨੇ ਇਹ ਦਰਣਾ ਚੁਕਵਾ ਦਿੱਤਾ ਸੀ ਸਰਪੰਚ ਦਾ ਕਹਿਣਾ ਸੀ ਕਿ ਜੇਕਰ ਸਾਡੀਆਂ ਮੰਗਾਂ ਵੱਲ ਪ੍ਰਸ਼ਾਸਨ ਅਤੇ ਸਰਕਾਰ ਕੋਈ ਧਿਆਨ ਨਹੀਂ ਦੇਵੇਗੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਨਾਲ ਲੱਗਦੇ 10 ਤੋਂ 12 ਪਿੰਡ ਲੋਕ ਸਭਾ ਚੋਣਾਂ ਦਾ ਬਾਈਕਟ ਕਰ ਦੇਣਗੇ ਤਰਨਕਾਰੀਆਂ ਨੇ ਕਿਹਾ ਕਿ ਇਸ ਬਾਇਓ ਗੈਸ ਫੈਕਟਰੀ ਦਾ ਨਾਮ ਅਸੀਂ ਕੈਂਸਰ ਫੈਕਟਰੀ ਰੱਖ ਦਿੱਤਾ ਹੈ ਕਿਉਂਕਿ ਇਸ ਫੈਕਟਰੀ ਦੇ ਲੱਗਣ ਨਾਲ ਸਾਡੇ ਪਿੰਡ ਅਤੇ ਨਾਲ ਲੱਗਦੇ ਪਿੰਡਾਂ ਦਾ ਪਾਣੀ ਅਤੇ ਹਵਾ ਦੂਸ਼ਿਤ ਹੋ ਜਾਵੇਗੀ ਜੋ ਕਿ ਮਨੁੱਖੀ ਜੀਵਨ ਲਈ ਘਾਤਕ ਸਿੱਧ ਹੋ ਸਕਦੀ ਹੈ ਅਤੇ ਇਸ ਦੇ ਨਾਲ ਕੈਂਸਰ ਅਤੇ ਹੋਰ ਭਿਆਨਕ ਬਿਮਾਰੀਆਂ ਦਾ ਲੋਕ ਸ਼ਿਕਾਰ ਹੋ ਜਾਣਗੇ ਮੇਰਾ ਨਾਮ ਕਰਮਜੀਤ ਸਿੰਘ ਪੁੱਤਰ ਹਰੀ ਸਿੰਘ ਮੈਂ ਪਿੰਡ ਦਾ ਹੀ ਵਸਨੀਕ ਹੁਕਮਸ਼ਕਾਬਾ ਦਾ ਜਿੰਮੇਦਾਰ ਨਾ ਲੱਗਿਆ ਹੋਇਆ ਕੀ ਕਹਿਣਾ ਚਾਹੁੰਦਾ ਧਰਨਾ ਧਰਨਾ ਅੱਜ ਦਾ ਨਹੀਂ ਲੱਗਿਆ ਹੋਇਆ ਧਰਨਾ ਤਾਂ ਮੇਰੇ ਹਿਸਾਬ ਨਾਲ ਸਾਲ ਤੇ ਤਕਰੀਬ ਹੋ ਗਿਆ ਸਾਡੇ ਪਿੰਡ ਦੇ ਬੰਦਿਆਂ ਨੂੰ ਹਰਾਸਮਿੰਟਰ ਹੁੰਦਿਆਂ ਨੂੰ ਕਿਉਂਕਿ ਸਾਡੇ ਪਿੰਡ ਜਿਹੜੀ ਕਿ ਫੈਕਟਰੀ ਲੱਗਦੀ ਆ ਜਿਹਦਾ ਨਾਮ ਕੈਂਸਰ ਫੈਕਟਰੀ ਹੋ ਗਿਆ ਇਹ ਸਾਰੇ ਪੰਜਾਬ ਦੇ ਵਿੱਚ ਐ ਵੈਸੇ ਰੌਲਾ ਪਿਆ ਹੋਇਆ ਬੋਟਾਂ ਦਾ ਟਾਈਮ ਆ ਹੁਣ ਸਾਰੇ ਪੰਜਾਬ ਦੇ ਵਿੱਚ ਥਾਂ ਥਾਂ ਜਿੱਥੇ ਜਿੱਥੇ ਫੈਕਟਰੀਆਂ ਲੱਗਦੀਆਂ ਨੇ ਧਰਨੇ ਲੱਗਦੇ ਨੇ ਕਿਵੇਂ ਸਾਡੇ ਪਿੰਡ ਦੇ ਬਾਹਰਲੇ ਪਿੰਡਾਂ 'ਚ ਜਿੱਥੇ ਫੈਕਟਰੀਆਂ ਲੱਗੀਆਂ ਜਾ ਕੇ ਦੇਖਿਆ ਵੀ ਇਹ ਪ੍ਰਦੂਸ਼ਣ ਬਹੁਤ ਕਰਦੀ ਆ ਤੇ ਗੰਦਗੀ ਮੱਖੀਆਂ ਬਹੁਤ ਆਉਂਦੀਆਂ ਨੇ ਪਿੰਡ 'ਚ ਬਿਮਾਰੀਆਂ ਫੈਲਣਗੀਆਂ ਇਹਦੇ ਕਰਕੇ ਸਾਡੇ ਪਿੰਡਦਿਆਂ ਨੇ ਧਰਨਾ ਲਾਇਆ ਹੋਇਆ ਵੀ ਇਹ ਫੈਕਟਰੀ ਬੰਦ ਕੀਤੀ ਜਾਵੇ ਪਤਾ ਨਾ ਲੱਗਿਆ ਹੁੰਦਾ ਕਿ ਸੋਣੀ ਕਿਉਂ ਨਹੀਂ ਜਾ ਰਹੀ ਚਲਕੇ ਇੰਨੀ ਵਾਰ ਮੰਗਾ ਰੱਖ ਚੁੱਕੇ ਆ ਪ੍ਰਸ਼ਾਸਨ ਨੂੰ ਮਿਲ ਚੁੱਕੇ ਪਤਾ ਨਹੀਂ ਕੀ ਗੱਲ ਹੈ ਪੰਜਾਬ ਸਰਕਾਰ ਨੂੰ ਭਗਵੰਤ ਮਾਨ ਦਾ ਬਹੁਤ ਵਧੀਆ ਨਾਂ ਸੀਗਾ ਲੋਕਾਂ ਨੇ ਬੜੀ ਰੀਜ ਨਾਲ ਵੋਟਾਂ ਪਾਈਆਂ ਨੇ ਬਈ ਸਰਕਾਰ ਵਧੀਆ ਬਣ ਗਈ ਲੋਕਾਂ ਦੀਆਂ ਗੱਲਾਂ ਸੁਣੂ ਪਰ ਹਜੇ ਤੱਕ ਸਾਡੇ ਪਿੰਡ ਦੇ ਵਿੱਚ ਨਾ ਕੋਈ ਰਾਜਨੀਤਿਕ ਬੰਦਾ ਆਇਆ ਨਾ ਕੋਈ ਸਰਕਾਰ ਦੇ ਤਰਫ ਤੇ ਕਿਸੇ ਨੇ ਉਹ ਕਰੀਆ ਗੱਲਬਾਤ ਕੋਈ ਇਹ ਧਰਨੇ ਨੂੰ ਹਟਾਉਣ ਦੀ ਨਾ ਸਾਡੀ ਮਦਦ ਕਰਨ ਦੀ ਤੇ ਇੱਕ ਪ੍ਰਸ਼ਾਸਨ ਜ਼ਰੂਰ ਫਿਰਦਾ ਰਿਹਾ ਪ੍ਰਸ਼ਾਸਨ ਵੀ ਇਹੀ ਗੱਲ ਕਹਿੰਦਾ ਰਿਹਾ ਕਿ ਇਨੂੰ ਲੱਗ ਜਾਣ ਦਿਓ ਬਾਅਦ ਇਹਦੇ ਨੁਕਸਾਨ ਹੋਏ ਫੇਰ ਅਸੀਂ ਦੇਖਾਂਗੇ ਫੇਰ ਕੀ ਨੇ ਦੇਖਣੇ ਨੇ ਪੰਜਾਬ ਸਰਕਾਰ ਨੇ ਅੱਜ ਤੱਕ ਕੋਈ ਕਿਸੇ ਦੀ ਨਹੀਂ ਆ ਕੇ ਸੁਣੀ ਹੁਣ ਇਹ ਧਰਨਾ ਕੱਤਾ ਚੱਲੇਗਾ ਇਹ ਧਰਨਾ ਤਾਂ ਜੀ ਜਿੰਨਾ ਚਿਰ ਇਹ ਫੈਕਟਰੀ ਬੰਦ ਨਹੀਂ ਹੁੰਦੀ ਉਹਨਾਂ ਚਿਰ ਸਾਡੇ ਪਿੰਡਦਿਆਂ ਨੇ ਮਤਵਲ ਕਸਮ ਲੈਵਲ ਦਾ ਹੀ ਕੰਮ ਕਰ ਲਿਆ ਕਸਮੇ ਖਾਲੀ ਵੀ ਅਸੀਂ ਬਹੁਤ ਸਿਆਣੇ ਬੰਦੇ ਨੇ ਜਿਹੜੇ ਬਜ਼ੁਰਗ ਨੇ ਬੈਠੇ ਮਾਤਾਂ ਬੈਠੀਆਂ ਨੇ ਜਵਾਨ ਬੈਠੇ ਨੇ ਆਪਣੇ ਕੰਮਕਾਰ ਛੱਡੀ ਬੈਠੇ ਨੇ ਵੀ ਉਹਨਾਂ ਚਿਰ ਅਸੀਂ ਧਰਨਾ ਨਹੀਂ ਚੱਕਣਾ ਜਿੰਨਾ ਚਿਰ ਇਹ ਫੈਕਟਰੀ ਨਹੀਂ ਬੰਦ ਹੁੰਦੀ നമസ്കാരം അജിക് ടെക്സിലൈസ് ഇവിടെ 10 10 ഷാറസ് വരായേ ഉള്ളൂ പിടയേ വെച്ചാണ് നമ്മൾ കൊണ്ടാണ് ആയിട്ട് വെച്ചാണ് ഓ ਨਾਮ ਮੈਂ ਤੁਹਾ ਦਾ ਮੈਂ ਸੰਤੋਖ ਸਿੰਘ ਨਾਗਰਾ ਕਿਸਾਨ ਮਜੂਰ ਸ਼ਿਕਾਇਤ ਕਮੇਟੀ ਪੰਜਾਬ ਜਿਲ੍ਹਾ ਪ੍ਰਧਾਨ ਹਾਂ ਮੈਂ ਕਹਿੰਦੇ ਲੱਜਿੱਤਾ ਬਲ ਲਗਾਇਆ ਹੋਇਆ ਪਿੰਡ ਮੁਸ਼ਕਾਬਾ ਦੇ ਵਿੱਚ ਕੀ ਕਹਿਣਾ ਚਾਹੁੰਦੇ ਜਿਹਦੇ ਵਿੱਚ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੀਆਂ ਫੈਕਟਰੀਆਂ ਪੰਜਾਬ ਦੇ ਵਿੱਚ ਤਕਰੀਬਨ ਸੌਣ ਦੇ ਵਿੱਚ ਆਉਂਦਾ ਵੀ 40-41 ਫੈਕਟਰੀਆਂ ਜਿਹੜੀਆਂ ਪੰਜਾਬ ਦੇ ਵਿੱਚ ਲੱਗ ਰਹੀਆਂ ਨੇ ਇਹ ਇਹਦਾ ਨਾਮ ਅਸੀਂ ਦਿੱਤਾ ਹੈ ਕੈਂਸਰ ਫੈਕਟਰੀ ਜਿੱਥੇ ਵੀ ਇਹ ਲੱਗਣੀ ਸ਼ੁਰੂ ਹੋ ਗਈ ਔਰ ਜਿਹੜੀ ਵੀ ਫੈਕਟਰੀ ਨੇ ਬਰਕ ਕਰਨਾ ਸ਼ੁਰੂ ਕਰ ਦਿੱਤਾ ਜਿਵੇਂ ਕੰਦੇੜਾਲੀ ਰਾਜਪੂਤਾਂ ਦੇ ਵਿੱਚ 2 ਸਾਲ ਪਹਿਲਾਂ ਉਹਦਾ ਸ਼ੁਰੂ ਕੰਮ ਹੋਇਆ 2 ਸਾਲ ਨੂੰ तकरीबन ਬਰਕ ਕਰਦੀ ਨ ਹੋਗੇ ਜਦੋਂ ਹੌਲੀ ਹੌਲੀ ਪਿੰਡ ਦੇ ਵਿੱਚ ਉਹਦਾ ਅਫੈਕਟ ਪੈਣਾ ਸ਼ੁਰੂ ਹੋਇਆ ਉਹਨੇ ਨਿਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਅੱਜ ਦਿਨ ਜਾ ਕੇ ਦੇਖ ਲਓ ਉਹ ਫੈਕਟਰੀ ਦੇ ਮੂਹਰੇ ਵੀ ਧਰਨਾ ਲੱਗੇ ਆਇਆ 2 ਦਿਨ ਹੋ ਗਏ ਸਾਰਾ ਇਲਾਕਾ ਉੱਥੇ ਇਕੱਠਾ ਹੋ ਚੁੱਕਿਆ ਉਸ ਕਰਕੇ ਜਿਹੜੀ ਇਹ ਫੈਕਟਰੀ ਹੈ ਪਿੰਡ ਮੁਸ਼ਕਾ ਦੇ ਵਿੱਚ ਲੱਗ ਰਹੀ ਹੈ ਇਹ ਵੀ ਅਸੀਂ ਭਰਾ ਨੂੰ ਬਹੁਤ ਬੇਨਤੀਆਂ ਕਰਦੇ ਆਂ ਕਈ ਦਿਨਾਂ ਤੋਂ ਇੱਥੇ ਧਰਨਾ ਲੱਗਿਆ ਪਹਿਲਾਂ ਇਹਨਾਂ ਨੇ ਥੋੜਾ ਜਿਹਾ ਹਾਈਵੇ ਵੀ ਲਾਇਆ ਸੀਗਾ ਤੇ ਉਹਨਾਂ ਕੋਈ ਕਿਸੇ ਪ੍ਰੋਬਲਮ ਕਰਕੇ ਉੱਥੋਂ ਇਹਨਾਂ ਨੇ ਝੁਕ ਲਿਆ ਪਰ ਹੁਣ ਅਸੀਂ ਜਿਹੜਾ ਇੱਥੇ ਧਰਨਾ ਲਾਇਆ ਹੈ ਬਹੁਤ ਸਾਰੀਆਂ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਇਹਦੇ ਵਿੱਚ ਦਸ ਚੁੱਕੀਆਂ ਨੇ ਪੂਰਾ ਨਗਰ ਪੂਰਾ ਇਲਾਕਾ ਕਈ ਪਿੰਡਾਂ ਦੇ ਲੋਕ ਇਹ ਧਰਨੇ ਦੇ ਵਿੱਚ ਸ਼ੂਰੀਅਤ ਕਰ ਰਹੇ ਨੇ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਆਂ ਵੀ ਜਿਹੜੀ ਇਹ ਫੈਕਟਰੀ ਬੰਦ ਰਹੀ ਹੈ ਅੱਜ ਡੁੱਲੇ ਵੇੜਾਂ ਨੂੰ ਵੇੜਾਂ ਦਾ ਕੁਝ ਨਹੀਂ ਵਿਗੜਿਆ ਇਹ ਭਰਾ ਨੂੰ ਵੀ ਅਸੀਂ ਰੋਜ਼ ਹਰ ਰੋਜ਼ ਇੱਥੇ ਜਦੋਂ ਬੋਲਦੇ ਆ ਬੇਨਤੀ ਕਰਦੇ ਆ ਵੀ ਇਹਨੂੰ ਇੱਥੇ ਬੰਦ ਕਰ ਦੇ ਠੱਪ ਕਰ ਦੇ ਇਹਨੂੰ ਅਸੀਂ ਨਹੀਂ ਚੱਲਣ ਦਵਾਂਗੇ ਅਕੜਾ ਜਿਵੇਂ ਕਿ ਬਹੁਤ ਬਾਰ ਪਹਿਲਾਂ ਤਾਂ ਨਾਲ ਲੱਗ ਚੁੱਕੇ ਆ ਪ੍ਰਸ਼ਾਸਨ ਨੂੰ ਮਿਲ ਵੀ ਚੁੱਕੇ ਨੇ ਸੈਕਟਰੀ ਜੀ ਨਾਲ ਵੀ ਮਿਲਿਆ ਜਾ ਚੁੱਕੇ ਆ ਪਰ ਕੋਈ ਮੰਗ ਪੂਰੀ ਨਹੀਂ ਹੋਈ ਮਗਰ ਨੂੰ ਕੀ ਲੱਗਦਾ ਕਿ ਹੁਣ ਤੋਂ ਧਰਨਾ ਲੱਗੇਗਾ ਇਹਨਾਂ ਕਿ ਮੰਗ ਪੂਰੀ ਹੋਵੇ ਇਹਦੇ ਆ ਰੋ ਧਰਨੇ ਉਹ ਗੱਲਾਂ 'ਚ ਬਹੁਤ ਫਰਕ ਹੈ ਜੀ ਫਰਕ ਹੈ ਅਸੀਂ ਹੁਣ ਡਟ ਗਏ ਕਿਸਾਨ ਜਥੇਬੰਦੀਆਂ ਪਹਿਲਾਂ ਇਹ ਪਿੰਡ ਦੇ ਜਿਹੜੇ ਨਗਰ ਦੇ ਲੋਕਾਂ ਨੇ ਇਹ ਫੈਸਲਾ ਲਿਆ ਸੀ ਨਹੀਂ ਇੱਕ ਜਥੇਬੰਦੀ ਬੈਠੀ ਸੀ ਜਦੋਂ ਉਹਨਾਂ ਨੇ ਵੀ ਗਲਤ ਫੈਸਲਾ ਮੈਂ ਤਾਂ ਪਹਿਲਾਂ ਹੀ ਮੰਨਿਆ ਸੀ ਗਲਤ ਫੈਸਲਾ ਉਹ ਜਥੇਬੰਦੀ ਨੂੰ ਇਹ ਵਿਚਾਰ ਲੈਣਾ ਚਾਹੀਦਾ ਸੀ ਮਸਲਾ ਗੰਭੀਰ ਹੈ ਤੇ ਨੂੰ ਅਸੀਂ ਕਿਸੇ ਵੀ ਕੀਮਤ ਤੇ ਅਸੀਂ ਡਟ ਗਏ ਨਹੀਂ ਪਿੱਛੇ ਹਟਾਂਗੇ ਤੁਹਾਨੂੰ ਦਾਅਵੇ ਨਾਲ ਕਹਿੰਦਾ ਫੈਕਟਰੀ ਬੰਦ ਹੋਊਗੀ ਅੱਜ ਹੋ ਜਾ ਕੱਲ ਹੋ ਜਾ ਸੀ ਤਾਂ ਇਹ ਵਾਰ-ਵਾਰ ਕਹਿੰਦੇ ਆ ਵੀ ਕਿਹੋ ਜਿਹਾ ਨੁਕਸਾਨ ਕਰਦੇ ਆ ਲੋਕਾਂ ਦਾ ਨੁਕਸਾਨ ਐਂਡ ਦੋ ਸਵੇਚਾਉਣਾ ਦਾ ਦੌਰ ਚੱਲ ਰਿਹਾ ਹੈ ਭਾਜਪਾ ਪਾਰਟੀਆਂ ਆ ਰਹੀਆਂ ਨੇ ਕੀ ਸੁਣਾਇਆ ਅਸੀਂ ਇਹ ਤਾਂ ਤਕਰੀਬਨ ਮੈਂ ਕੱਲ ਇਹਨਾਂ ਦੀ ਵਿਚਾਰ ਸੁਣੀ ਹੈ ਮੇਜਿੰਗ ਹੋਈ ਹੈ ਡਿਪੈਂਡ ਨੇ ਵਾਈਕਟ ਕਰ ਦਿੱਤਾ ਇਲੈਕਸ਼ਨ ਦਾ ਇਹ ਇੱਕ ਬਹੁਤ ਵੱਡਾ ਲੋਕਤੰਤਰ ਨੂੰ ਕਲੰਕ ਲੱਗਿਆ ਜਿਹੜਾ ਕੱਲ ਇਹਨਾਂ ਲੋਕਾਂ ਨੇ ਦੁਬਲੀ ਹੋ ਕੇ ਫੈਸਲਾ ਲਿਆ ਇਹ ਕੋਈ ਐਵੇਂ ਫੈਸਲਾ ਨਹੀਂ ਹੈਗਾ ਬਹੁਤ ਵੱਡੀ ਗੱਲ ਹੈ ਇਲੈਕਸ਼ਨਾਂ ਹੋਣ ਲੋਕਤੰਤਰ ਇਹ ਲੋਕ ਕਹਿੰਦੇ ਆਲੇ ਜਿਹੜੇ ਵੋਟਾਂ ਮੰਗਦੇ ਫਿਰਦੇ ਨੇ ਸਾਰੇ ਪਿੰਡ ਨੇ ਕਿ ਸ਼ਾਇਦ ਇਲਾਕਾ ਉਧਰ ਰਤਨਹਰਾਲੀ ਵਿੱਚ ਵੀ ਇਹੀ ਕੁਝ ਹੋਇਆ ਉੱਥੇ ਬਹੁਤ ਸਾਰੇ ਪਿੰਡਾਂ ਨੇ ਵੋਟਾਂ ਦਾ ਬਾਈਕਟ ਕਰਤਾ ਨਾ ਲਗਾਇਆ ਹੋਇਆ ਇਹਦੇ ਬਾਰੇ ਕੀ ਕਹਿਣਾ ਇਹ ਜੀ ਅਸੀਂ ਪਹਿਲਾਂ ਵੀ ਦੋ ਤਿੰਨ ਵਾਰੀ ਧਰਨਾ ਲਾ ਚੁੱਕੇ ਆਂ ਪਰ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ ਹੁਣ ਅਸੀਂ ਇਸ ਕਰਕੇ ਫੈਕਟਰੀ ਦੇ ਅੱਗੇ ਮੇਨ ਗੇਟ ਤੇ ਹੀ ਪੱਕਾ ਧਰਨਾ ਲਗਾ ਦਿੱਤਾ 4 ਤਰੀਕ ਤੋਂ ਜਿਵੇਂ ਕਿ ਪਹਿਲਾਂ ਵੀ ਦੋ ਤਿੰਨ ਧਰਨਾ ਲਗਾ ਚੁੱਕੇ ਆਂ ਤੁਸੀਂ ਕਹਿੰਦੇ ਕੋਈ ਸਾਡੀ ਸੁਣਦਾ ਨਹੀਂ ਹੈਗਾ ਹੁਣ ਤੁਹਾਨੂੰ ਕਿਵੇਂ ਲੱਗਦਾ ਕਿ ਜੇ ਫੈਕਟਰੀ ਦੇ ਸਾਹਮਣੇ ਲਾਇਆ ਧਰਨਾ ਹੁਣ ਕਿਵੇਂ ਸੁਣੀ ਜਾਊਗੀ ਸੁਣੀ ਜਾਊਗੀ ਜੀ ਕੋਈ ਗੱਲੀ ਹੌਲੀ ਹੌਲੀ ਕਰਦੇ ਤਾਂ ਉਹ ਵੋਟਾਂ ਵੀ ਅੱਗੇ ਵੋਟਾਂ ਆ ਰਹੀਆਂ ਨੇ ਜੀ ਅਸੀਂ ਹੋਰ ਵੀ ਕਈ ਵਿਚਾਰਾ ਕਰ ਰਹੇ ਆਂ ਅਸੀਂ ਹੱਲ ਵਾਲੇ ਸਾਰੇ ਪਿੰਡਾਂ ਵਿੱਚ ਜਿਵੇਂ 10 12 ਪਿੰਡ ਨੇ ਹੋ ਸਕਦਾ ਅ ਕਹਿੰਦਾ ਸੁਣੋ ਕੀ ਸਰਕਾਰ ਕਿ ਹਿੰਦ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਵੇਂ ਕੋਈ ਤੁਹਾਡੇ ਕੋਲ ਰਾਏ ਨਹੀਂ ਲੀਡਰ ਆਉਂਦੇ ਨੇ ਨੇਤਾ ਆਉਂਦੇ ਨੇ ਤਾਂ ਕੀ ਤੁਸੀਂ ਕੋਈ ਕਿਸੇ ਦਾ ਕੋਈ ਤੜਾ ਲੈ ਕੇ ਜਾਂਦਾ ਵੀ ਤੁਹਾਡੀ ਫੈਕਟਰੀ ਬੰਦ ਕਰਾਵਾਂਗੇ ਜਾਂ ਸੱਤਾਧਾਰੀ ਪਾਰਟੀ ਕੋ ਕਹਿੰਦੀ ਹੋ ਨਹੀਂ ਸਾਡੇ ਕੋਲ ਆਉਂਦੇ ਨਹੀਂ ਜੀ ਇੱਕ ਦੋ ਇੱਕ ਦੋ ਪਾਰਟੀਆਂ ਦੇ ਲਈ ਡਰਾਏ ਨੇ ਅਸੀਂ ਪਰ ਉਹਨਾਂ ਨੂੰ ਨਹੀਂ ਸਟੇਜ ਤੇ ਨਹੀਂ ਬੋਲਣ ਦਿੰਦੇ ਜੀ ਅਸੀਂ ਆਪਣੇ ਨੂੰ ਕਹਿੰਦੇ ਹਾਂ ਸਾਡੇ ਵਿੱਚ ਬੈਠ ਕੇ ਵਿਚਾਰ ਦਿਓ ਤੁਸੀਂ ਜਿਹੜਾ ਸਾਨੂੰ ਜੇ ਮੰਨ ਲਓ ਅਸੀਂ ਵੋਟਾਂ ਪਾਵਾਂਗੇ ਮੰਨ ਲਓ ਇਹ ਜੀ ਗੱਲ ਹੈ ਜਿਹੜਾ ਸਾਨੂੰ ਲੱਗਿਆ ਵੀ ਸਾਡਾ ਕੰਮ ਕੋਈ ਕਰਵਾ ਸਕਦਾ ਸਾਡੇ ਸਹੀ ਗੱਲ ਕਰਦਾ ਅਸੀਂ ਪਾਵੀ ਦਵਾਂਗੇ ਨੇ ਪੱਕਾ ਬਾਈਕਾਟ ਹੋਊਗਾ ਜੀ ਸਾਰਿਆਂ ਦਾ ਇਹਨਾਂ ਦੇ ਧਰਨਾ ਲਗਾਇਆ ਹੋਇਆ ਹੈ ਕਿ ਕੋਈ ਤੁਹਾਡੇ ਧਰਨੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੋਈ ਜੀ ਕੁਝ ਹੋ ਰਿਹਾ ਸਾਜ਼ਿਸ਼ ਹੋ ਰਹੀ ਹੈ ਕੁਝ ਵੀ ਇਹ ਤੱਕ ਤਾਂ ਕੋਈ ਐਡੀ ਗੱਲ ਨਹੀਂ ਕੋਈ ਹੋਈ ਜੀ ਮੰਨ ਲਓ ਅਸੀਂ ਨਹੀਂ ਪਤਾ ਲੱਗਿਆ ਮੰਨ ਲਓ ਸਾਡੇ ਆਪਸ ਤਰਕਾਂ ਸੀ ਪੂਰਾ ਜੇ ਕੋਈ ਗਲਤ ਗੱਲ ਹੋ ਜਾਂਦੀ ਹੈ ਅਸੀਂ ਉਹਦਾ ਜਦੇ ਧਿਆਨ ਕਰਦੇ ਹਾਂ ਮਰਦਾ ਤੋਂ ਪੱਤਰਕਾਰ ਨੂੰ ਖਾਸ ਰਿਪੋਰਟ ਲੱਗਦਾ